Good morning friends. ਕੁਝ ਕੁ ਮਹਿਲਾਵਾਂ ਦੇ ਫੋਨ ਲਗਾਤਾਰ ਆ ਰਹੇ ਸੀ, ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰ ਨਸ਼ਾ ਕਰਦੇ ਆ, ਜਿਹੜੇ ਸ਼ਰਾਬ ਦੇ ਬਹੁਤ ਜ਼ਿਆਦਾ ਆਦੀ ਆ, ਬਿਲਕੁਲ ਸ਼ਰਾਬ ਬਿਲਕੁਲ ਨਹੀਂ ਛੱਡ ਰਹੇ। 50% ਤੁਹਾਡੇ ਆਪਣੇ ਮਨ 'ਤੇ ਡਿਪੈਂਡ ਆ, ਤੁਸੀਂ ਹਰ ਚੀਜ਼ ਛੱਡ ਸਕਦੇ ਹੋ, ਮਨ 'ਚੋਂ ਨਸ਼ੇ ਦੇ ਖਿਆਲ ਨੂੰ ਬਾਹਰ ਕੱਢ ਸਕਦੇ ਹੋ। ਜਿੱਥੇ ਹੋਰ ਕੋਈ ਚਾਰੇ ਕੰਮ ਨਹੀਂ ਕਰਦਾ, ਤਿੰਨ ਅਜਿਹੇ ਮਦਰ ਟਿੰਚਰ ਲੱਭੇ ਆ ਜਿਹੜੇ ਬਹੁਤ ਟਾਈਮ ਦਾ ਸਟੱਡੀ ਕਰ ਰਹੇ, ਜਿਨ੍ਹਾਂ 'ਤੇ ਮੈਂ ਲਗਾਤਾਰ ਜੋ ਜਿਨ੍ਹਾਂ ਦੀ ਪਰਿਵਾਰਕ ਹਿਸਟਰੀ ਆ, ਪਰਿਵਾਰ ਵਿੱਚ ਜੋ ਫੈਮਿਲੀ ਦੇ ਮੈਂਬਰ ਦਾਰੂ ਬਹੁਤ ਪੀਂਦੇ ਆ, ਹੈਰੀਡੇਟਰੀ ਹਿਸਟਰੀ ਆ, ਤਿੰਨ ਮਦਰ ਟਿੰਚਰ ਆ ਜਿਹੜੇ ਕਿ ਲਗਾਤਾਰ 2-3 ਮਹੀਨੇ ਲਗਾਤਾਰ ਵਰਤੋ, ਤੁਹਾਨੂੰ ਨਸ਼ੇ ਦੀ ਆਦਤ, ਸ਼ਰਾਬ ਦੀ ਆਦਤ ਖਾਸ ਤੌਰ 'ਤੇ ਇਹ ਬਿਲਕੁਲ ਛੁੱਟ ਜੂਗੀ। ਤਿੰਨ ਮਦਰ ਟਿੰਚਰ ਨੋਟ ਕਰ ਲਓ, ਤੁਸੀਂ ਪਰਿਵਾਰ ਵਿੱਚ ਆਂਢ ਗੁਆਂਢ ਹਰ ਇੱਕ ਦੀ ਮਦਦ ਕਰ ਸਕਦੇ ਹੋ। ਪਹਿਲਾ ਹੈਗਾ Passiflora Q mother tincture, Strophanthus Q mother tincture, Spirax Gelidium Cornutum, Spiratum Gelidium Cornutum mother tincture। 100 ml ਦੀ ਸੀਸੀ ਲਿਓ, 30 30 ml 90 ਤਿੰਨਾਂ ਨੂੰ ਮਿਕਸ ਵਿੱਚ ਪਾ ਦਿਓ, 90 ml ਬਣ ਜੂਗੀ। ਤਾਂ ਉਹਨੇ ਡਰੋਪ ਉਹਨੇ ਸਟਰੋਕ ਮਾਰ ਕੇ 20-25 ਸਟਰੋਕ ਮਾਰ ਕੇ ਦੇ ਸੁਬਾਹ ਅਤੇ ਸ਼ਾਮ 10 10 ਡਰੋਪਸ ਪਾਣੀ 'ਚ ਪਾ ਕੇ ਲਗਾਤਾਰ ਲਓ। 3 ਤੋਂ 4 ਮਹੀਨੇ ਤੱਕ ਨਸ਼ਾ ਤੁਹਾਡਾ, ਸ਼ਰਾਬ ਤੁਹਾਡਾ ਬਿਲਕੁਲ ਛੁੱਟ ਜੂਗੀ। ਇਹ ਬਹੁਤ ਵਧੀਆ ਦਵਾਈ ਆ, ਇਸ ਨਾਲ ਨੀਂਦ ਬਹੁਤ ਵਧੀਆ ਆਊਗੀ, ਦਿਮਾਗ 'ਚ ਨੈਗੇਟਿਵ ਖਿਆਲ ਦੂਰ ਹੋਣਗੇ ਹੌਲੀ ਹੌਲੀ ਕਰਕੇ। ਇਹ ਤੁਹਾਡੇ ਲਿਵਰ ਨੂੰ ਵੀ ਨੁਕਸਾਨ ਨਹੀਂ ਪਹੁੰਚੂ ਇਸ ਨਾਲ। ਇਹ ਬਿਲਕੁਲ ਸੇਫ ਦਵਾਈ ਆ ਅਗਰ ਤੁਸੀਂ ਸ਼ਰਾਬ ਬਹੁਤ ਜ਼ਿਆਦਾ ਪੀਂਦੇ ਹੋ। ਧੰਨਵਾਦ ਜੀ।